ਸਾਨੂੰ ਬਹੁਤ ਸਾਰੀਆਂ ਲੀਗਲ ਜਿਹੜੀਆਂ ਦਿੱਕਤਾਂ ਨੇ, ਉਹਨਾਂ ਨੂੰ ਕਲੀਅਰ ਕਰਨਾ ਪਿਆ। ਆਪ ਅਸੀਂ ਕੇਸ ਲੜੇ ਤੁਹਾਡੇ ਵਾਸਤੇ।
ਮਿਸ਼ਨ ਰੋਜ਼ਗਾਰ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਾਬਿਲ ਨੌਜਵਾਨਾਂ ਨੂੰ ਭਰ-ਭਰ ਕੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਤਰਵੰਜਾ ਹਜ਼ਾਰ ਛੇ ਸੌ ਇਕਾਨਵੇਂ ਨੌਕਰੀਆਂ ਦਿੱਤੀਆਂ ਗਈਆਂ ਨੇ। ਮਿਸ਼ਨ ਰੋਜ਼ਗਾਰ ਦੇ ਤਹਿਤ ਲੱਖਾਂ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ ਹੈ, ਨਾਲ ਹੀ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਬਦਲ ਗਈ ਹੈ।
ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰੇ ਜਾਗ ਗਈ।
ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣਾ ਜਾ ਰਿਹਾ ਸਰ।
ਇਸ ਸਮੇਂ ਪੂਰੇ ਉੱਤਰ ਭਾਰਤ ਵਿੱਚ ਭੀਸ਼ਣ ਗਰਮੀ ਪੈ ਰਹੀ ਹੈ ਔਰ ਜੇ ਗੱਲ ਕਰ ਲਈਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਵਿੱਚ ਵੀ ਹਰ ਸਾਲ ਵਾਂਗ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਤੁਹਾਨੂੰ ਪਹਿਲਾਂ ਇੱਕ ਵਾਰੀ ਦਿਖਾ ਦਿੰਦੇ ਹਾਂ ਕਿ ਹਾਲਾਤ ਨੇ ਸੜਕਾਂ ਤੇ। ਆਮ ਜਨਜੀਵਨ ਜਿਹੜਾ ਕਿ ਅਸਤ ਵਿਅਸਤ ਹੋ ਜਾਂਦਾ ਹੈ, ਕਿਉਂਕਿ ਜਦੋਂ ਵੀ ਗਰਮੀ ਦਾ ਮੌਸਮ ਆਉਂਦਾ ਹੈ, ਜ਼ਿਆਦਾ ਗਰਮੀ ਹੁੰਦੀ ਹੈ, ਤਾਂ ਲੋਕ ਜਿਹੜੇ ਨੇ ਉਹ ਘਰਾਂ ਵਿੱਚ ਰਹਿਣ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਪਰ ਜਿਹੜੇ ਜ਼ਰੂਰੀ ਕੰਮ ਨਿਪਟਾਉਣ ਵਾਸਤੇ ਲੋਕ ਸੜਕਾਂ ਤੇ ਹੁੰਦੇ ਨੇ, ਉਹ ਜਿਹੜੇ ਗਰਮੀ ਤੋਂ ਦੋ ਚਾਰ ਹੁੰਦੇ ਨੇ। ਔਰ ਅ, ਗਰਮੀ ਦੇ ਥਪੇੜਿਆਂ ਤੇ ਲੂ ਦੇ ਥਪੇੜਿਆਂ ਤੋਂ ਬਚਣ ਵਾਸਤੇ ਲੋਕ ਬਹੁਤ ਸਾਰੇ ਠੰਡੇ ਪਦਾਰਥਾਂ ਦਾ ਸੇਵਨ ਕਰਦੇ ਨੇ ਔਰ ਇਸ ਗਰਮੀ ਤੋਂ ਨਿਜਾਤ ਪਾਉਣ ਲਈ ਸਭ ਤੋਂ ਕਾਰਗਰ ਮੰਨੀ ਗਈ ਹੈ ਚਾਟੀ ਦੀ ਲੱਸੀ। ਤਾਂ ਦੇਖ ਲੈਂਦੇ ਆ, ਲੋਕ ਜਿਹੜੇ ਨੇ ਕਾਫੀ ਵੱਡੀ ਗਿਣਤੀ ਵਿੱਚ ਇਸ ਮੌਸਮ ਵਿੱਚ ਗਰਮੀ ਤੋਂ ਬਚਣ ਵਾਸਤੇ ਚਾਟੀ ਦੀ ਲੱਸੀ ਜਿਹੜੀ ਪੀਂਦੇ ਨੇ, ਉਸ ਨੂੰ ਤਰਜੀਹ ਦਿੰਦੇ ਨੇ। ਤਾਂ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਕਹਿਣਾ ਜੀ, ਗਰਮੀ ਬਹੁਤ ਪੈ ਰਹੀ, ਕਿੰਨੀ ਕੁ ਦਿੱਕਤ ਪਰੇਸ਼ਾਨੀ ਹੈ?
ਹਾਂਜੀ ਸਰ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਇਸ ਵਕਤ ਬਤਾਲੀ ਤਰਤਾਲੀ ਡਿਗਰੀ ਹੈਗਾ ਮੇਰੇ ਹਿਸਾਬ ਨਾਲ ਟੈਂਪਰੇਚਰ, ਤੇ ਇਹ ਲੱਸੀ ਗਰਮੀ 'ਚ ਬਹੁਤ ਫਾਇਦੇਮੰਦ ਹੈ।
ਹੂੰ ਹੂੰ
ਇਹਦੇ ਨਾਲ ਜਿਗਰ ਦੀ ਗਰਮੀ ਨਿਕਲ ਜਾਂਦੀ ਹੈ, ਠੀਕ ਹੈ, ਤੇ ਹੋਰ ਵੀ ਸਰੀਰ ਨੂੰ ਠੰਡਕ ਦਿੰਦੀ ਹੈ ਤੇ ਇਹਦੇ ਬਹੁਤ।
ਅਮੂਮਨ ਜਦੋਂ ਗਰਮੀ ਹੁੰਦੀ ਹੈ, ਚਾਟੀ ਲੱਸੀ ਫਿਰ ਪੀਂਦੇ ਹੋ?
ਹਾਂਜੀ ਹਾਂਜੀ, ਅ, ਤਕਰੀਬਨ ਦੂਸਰੇ ਤੀਸਰੇ ਦਿਨ ਪੀ ਲਈਦੀ ਹੈ, ਲੈ ਕੇ ਵੀ ਜਾਈਦੀ ਹੈ, ਘਰ ਪੈਕ ਕਰਾ ਕੇ ਵੀ ਲੈ ਜਾਈਦੀ ਹੈ, ਬੱਚਿਆਂ ਨੂੰ ਵੀ ਦੇਈਦੀ ਹੈ।
ਹੂੰ ਹੂੰ ਬੱਚਿਆਂ ਨੂੰ ਪਸੰਦ ਆਉਂਦੀ ਚੀਜ਼, ਕਿਉਂਕਿ ਬਹੁਤ ਪੁਰਾਣੀ ਚੱਲੀ ਆ ਰਹੀ ਹੈ ਚੀਜ਼ ਜਿਹੜੀ।
ਹਾਂਜੀ ਹਾਂਜੀ, ਬਹੁਤ ਵਧੀਆ ਦੇਸੀ ਚੀਜ਼ ਹੈ ਜੀ ਇਹ, ਬਹੁਤ ਵਧੀਆ ਫਾਇਦੇਮੰਦ ਹੈ। ਕੋਲਡ ਡਰਿੰਕ ਨਾਲੋਂ ਤੇ ਹਜ਼ਾਰ ਗੁਣਾ, ਉਹ ਕੋਲਡ ਡਰਿੰਕ ਤੇ ਜ਼ਹਿਰ ਹੈ।
ਹੂੰ
ਇਹ ਬੱਚਿਆਂ ਨੂੰ ਪਿਲਾਓ, ਆਪ ਵੀ ਪੀਓ ਤੇ
ਹੂੰ ਮਤਲਬ ਇਹ ਕਹਿੰਦੇ ਗੁਣ ਬੜੇ ਅੱਛੇ, ਗੁਣਕਾਰੀ ਚੀਜ਼ ਹੈ।
ਬਹੁਤ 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 ਗੁਣ ਹੈ ਜੀ, ਬਹੁਤ ਗੁਣ ਹੈ। ਇਹ ਲੀਵਰ ਦੀ ਗਰਮੀ ਸਾਰੀ ਕੱਢ ਦਿੰਦੀ ਹੈ ਜੀ।
ਹੂੰ ਨਾਲੇ ਪਾਕਟ ਫ੍ਰੈਂਡਲੀ ਵੀ ਹੈ।
ਇਸ ਕਰਕੇ ਸਾਰਿਆਂ ਨੂੰ ਮੈਂ ਪਾਕਟ ਫ੍ਰੈਂਡਲੀ ਹੈ ਜੀ, ਪਾਕਟ ਫ੍ਰੈਂਡਲੀ ਹੈਗੀ ਹੈ। ਤੁਸੀਂ ਕੋਲਡ ਡਰਿੰਕ ਵੀ ਲਓਗੇ, ਵੀਹ ਤੀਹ ਰੁਪਏ ਦੀ ਆਂਦੀ ਹੈਗੀ ਹੈ, ਇਹ ਪੰਦਰਾਂ ਰੁਪਏ ਦਾ ਗਲਾਸ ਹੈਗਾ।
ਹੂੰ ਹੂੰ
ਇਹ ਫਾਇਦਾ ਹੀ ਫਾਇਦੇ ਦੇਗਾ ਜੀ, ਨੁਕਸਾਨ ਕੋਈ ਨਹੀਂ ਦੇਗਾ।
ਮਤਲਬ ਜੇਕਰ ਤੁਸੀਂ ਗਰਮੀ 'ਚ ਬਾਹਰ ਨਿਕਲਣਾ ਹੈ ਤੇ ਡੀਹਾਈਡਰੇਸ਼ਨ ਤੋਂ ਬਚਣ ਵਾਸਤੇ ਵੀ ਇਹ ਕਾਰਗਰ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਡੀਹਾਈਡਰੇਸ਼ਨ ਤੋਂ ਬਚਣ ਵਾਸਤੇ ਬਹੁਤ ਕਾਰਗਰ ਹੈ ਜੀ, ਪੀਣਾ ਚਾਹੀਦੀ ਹੈ ਜੀ।
ਹੂੰ ਤਾਂ ਬਿਲਕੁਲ ਦਿਖਾ ਦਿਓ, ਇੱਕ ਵਾਰੀ ਪੈਕਟ ਦਿਖਾ ਦਿਓ ਲੋਕਾਂ ਨੂੰ।
Thank you.
ਇਹ ਘਰ ਲੈ ਕੇ ਚੱਲੇ
ਹਾਂਜੀ ਹਾਂਜੀ, ਘਰ ਲੈ ਕੇ ਚੱਲੇ, ਆਪ ਵੀ ਪੀਾਂਗੇ, ਬੱਚਿਆਂ ਨੂੰ ਵੀ ਪਿਆਵਾਂਗੇ।
ਆ।
ਆਹ ਲਓ, ਆਹ ਲਓ ਜੀ, ਠੀਕ ਹੈ, ਚਾਟੀ ਦੀ ਲੱਸੀ।
ਬਿਲਕੁਲ ਜੀ, ਚਾਟੀ ਦੀ ਲੱਸੀ। ਭਾਜੀ ਬੱਚੇ ਨੂੰ ਦੱਸਦੇ ਫਿਰ ਇਹਨਾਂ ਨੂੰ ਗੁਣ ਦੱਸੇ ਬੱਚੇ ਨੂੰ ਕਿ ਬੱਚੇ ਨਖਰੇ ਤਾਂ ਨਹੀਂ ਕਰਦੇ ਕਦੇ ਪੀਣ ਲੱਗਿਆ?
ਹਾਂਜੀ ਹਾਂਜੀ, ਪਤਾ ਜੀ। ਨਹੀਂ ਨਹੀਂ, ਬੱਚੇ ਕੋਈ ਨਫ਼ਰਤ ਨਹੀਂ ਕਰਦੇ ਜੀ, ਬੱਚੇ ਸ਼ੌਕ ਨਾਲ ਪੀਂਦੇ ਆ।
ਨਖਰੇ ਕਰਦੇ ਹੋਣ, ਸ਼ੌਂਕ ਨਾਲ ਪੀਂਦੇ ਨੇ।
ਹਾਂਜੀ ਹਾਂਜੀ, ਵੇਟ ਕਰ ਰਹੇ ਆ ਜੀ, ਆਣੀ ਹੁਣ।
ਚਲੋ ਜੀ, ਤੁਹਾਨੂੰ ਫਿਰ ਜ਼ਿਆਦਾ ਵੇਟ ਨਹੀਂ ਕਰਾਉਣੀ। ਆ ਬਿਲਕੁਲ ਚਾਟੀ ਦੇ ਲੱਸੀ ਦੇ ਬਹੁਤ ਜ਼ਿਆਦਾ ਬਿਲਕੁਲ ਫਾਇਦੇ ਨੇ। ਸਰ, ਚਾਟੀ ਦੀ ਲੱਸੀ ਦੇ ਕੀ ਫਾਇਦੇ ਸਮਝਦੇ ਹੋ ਜੀ?
ਵੀਰ ਜੀ, ਗਰਮੀ ਤੇ ਸ- ਸਰਦੀ ਹੋਵੇ, ਗਰਮੀ ਫਾਇਦੇ ਫਾਇਦੇ ਦੇ। ਵੇਖੋ ਜੀ, ਸਭ ਤੋਂ ਪੇਟ ਠੀਕ ਕਿ ਮੰਨ ਲਓ ਕਿਸੇ ਬਿਮਾਰੀ ਹੁੰਦੀ ਬਹੁਤ ਵਾਸਤੇ ਦੀ, ਸਭ ਤੋਂ ਵਧੀਆ ਚੀਜ਼ ਹੈਗੀ ਹੈ।
ਹੂੰ
ਅੰਦਰ ਗਰਮੀ ਨਹੀਂ ਪੈਣ ਦੀ। ਬ- ਜੇਕਰ ਬਹੁਤ ਜ- ਵਧੀਆ ਚੀਜ਼ ਹੈਗੀ ਹੈ, ਬਾਕੀ ਚੀਜ਼ ਅਸਲੀ ਮਿਲਣੀ ਚਾਹੀਦੀ ਹੈ।
ਜਿਗਰ ਦੀ ਗਰਮੀ ਵੀ ਕੱਟਦੀ ਹੈ ਜੀ। ਹਾਂਜੀ
ਸਭ ਤੋਂ ਵੱਡੀ ਗੱਲ ਕਿ ਚੀਜ਼ ਓਰੀਜਨਲ ਹੋਣੀ ਚਾਹੀਦੀ। ਹੁਣ ਵਧੀਆ ਚੀਜ਼ ਤਾਂ ਅਸੀਂ ਕਿੱਥੋਂ ਸ਼ਹਿਰੋਂ ਪੀਣ ਆਏ ਆ।
ਹਾਂਜੀ।
ਠੀਕ ਹੈ ਜੀ, ਇਸ ਕਰੇ ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਹੋਰ ਚੜ੍ਹਦੀਆਂ ਕਲਾ ਬਖਸ਼ਣ, ਇਹਨਾਂ ਦਾ ਕੰਮ ਹੋ ਜਾਵੇ ਤੇ ਵਧੀਆ ਚੀਜ਼ ਵੇਚਣ।
ਗਰਮੀ 'ਚ ਜਦੋਂ ਤੁਸੀਂ ਬਾਹਰ ਨਿਕਲਦੇ ਫਿਰ ਦਿਮਾਗ ਵਿੱਚ ਕਿ ਪਹਿਲੀ ਚੀਜ਼ ਕਿਹੜੀ ਆਉਂਦੀ ਹੈ ਜੀ, ਵੀ ਕਿਹੜੀ ਚੀਜ਼ ਪੀਣੀ ਹੈ
ਦੇਖੋ ਜੀ, ਇਹ ਸਭ ਤੋਂ ਵਧੀਆ ਚੀਜ਼ ਜਿਹੜੀ ਆ ਕਿ ਲੱਸੀ ਬਾਜ਼ਾਰ ਮਿਲ ਰਹੀ ਆ, ਜਿਹੜੀ ਪੀਂਦੇ ਆ, ਉਹ ਪਾਊਡਰ ਦੇ ਦੁੱਧ ਦੀ ਹੈਗੀ ਜੇ।
ਜੀ?
ਇਹ ਓਰੀਜਨਲ ਚੀਜ਼ ਆ, ਪਸੰਦ ਕਰਕੇ ਲੋਕ ਪੀਂਦੇ ਨੇ, ਐਵੇਂ ਨਹੀਂ ਪੀਂਦੇ। ਇਹ ਵੀ ਏਡੀ ਦੂਰੋਂ ਕੋਈ ਆਂਦਾ ਚੱਲ ਕੇ, ਕਿਸੇ ਦੇ ਮਨ ਨੂੰ ਚੰਗੀ ਲੱਗਦੀ ਹੈ ਤਾਂ ਬਹੁਤ ਵਧੀਆ ਚੀਜ਼ ਹੈਗੀ ਹੈ।
ਹੂੰ
ਧੰਨਵਾਦ ਜੀ।
ਬਿਲਕੁਲ, ਤਾਂ ਚਾਟੀ ਦੀ ਲੱਸੀ ਜਿਹੜੀ ਕਿ ਉਹ ਲੋਕ ਪੀਣ ਵਾਸਤੇ ਦੂਰੋਂ ਦੂਰੋਂ ਪਹੁੰਚ ਰਹੇ ਨੇ। ਸਰ, ਥੋੜ੍ਹਾ ਜਿਹਾ ਦੱਸ ਦਿਓ ਜੀ, ਇਹ ਬਣਦੀ ਕਿਸ ਤਰ੍ਹਾਂ, ਤਿਆਰ ਕਿਸ ਤਰ੍ਹਾਂ ਹੁੰਦੀ ਹੈ
ਇਹ ਦੁੱਧ ਨੂੰ ਕਾੜ ਕੇ ਤਿਆਰ ਹੁੰਦੀ ਹੈ ਜੀ। ਪਹਿਲਾਂ ਮਿੱਟੀ ਦੇ ਬਰਤਨਾਂ ਦੇ ਦੁੱਧ ਨੂੰ ਕਾੜਨਾ ਪੈਂਦਾ ਸੱਤ ਘੰਟੇ, ਫਿਰ ਦਹੀਂ ਜਮਾਇਆ ਜਾਂਦਾ ਜੀ।
ਜੀ?
ਦਹੀਂ ਜਮਾ ਕੇ ਮੁੜ ਕੇ ਰਿੜਕ ਕੇ ਮੱਖਣ ਵੱਖਰਾ, ਲੱਸੀ ਵੱਖਰੀ ਹੁੰਦੀ ਹੈ ਜੀ। ਇਹਨੂੰ ਬਣਾਉਣ ਵਾਸਤੇ ਘੱਟ ਤੋਂ ਘੱਟ ਸਤਾਰਾਂ ਘੰਟੇ ਲੱਗਦੇ।
ਜੀ। ਇਹਦੇ ਵਿੱਚ ਫਾਇਦੇ ਕੀ ਨੇ ਜੀ?
ਫਾਇਦੇ ਸਾਰੇ ਦੱਸਦੇ ਨੇ ਵੀਰ ਜੀ ਉਹਨਾਂ ਨੇ ਵੀ ਇਹ ਜਿਸ ਤਰ੍ਹਾਂ ਜੌਂਡਿਸ ਆ, ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੇ, ਪੀਲੀਆ, ਸ਼ੂਗਰ, ਬਲੱਡ ਪ੍ਰੈਸ਼ਰ ਆ, ਬਵਾਸੀਰ ਆ, ਇਹੋ ਜਿਹੀਆਂ ਅਨੇਕਾਂ ਹੋਰ ਬਿਮਾਰੀਆਂ ਨੇ ਸਾਡੀਆਂ ਦੂਰ ਕਰਦੀ ਆ। ਜਿਸ ਤਰ੍ਹਾਂ ਗਰਮੀ ਦੇ ਦਿਨ ਆਉਂਦੇ, ਜ਼ਿਆਦਾਤਰ ਲਿਵਰ ਦੀ ਪ੍ਰੋਬਲਮ ਆ ਜਾਂਦੀ ਹੈ ਜੀ ਲੋਕਾਂ ਨੂੰ, ਉਹਨੂੰ ਦੂਰ ਕਰਨ ਵਾਸਤੇ ਸਭ ਤੋਂ ਵਧੀਆ ਚਾਟੀ ਦੀ ਲੱਸੀ ਜਦੋਂ ਵੀ ਮਿਲ ਜੇ, ਸਵੇਰੇ ਮਿਲ ਜੇ, ਦੁਪਹਿਰੇ ਮਿਲ ਜੇ, ਸ਼ਾਮੀ ਮਿਲ ਜੇ, ਪੀਓ ਇਹਨੂੰ।
ਚੰਗੀ ਚਾਟੀ ਲੱਸੀ ਦੀ ਪਛਾਣ ਕੀ ਹੈ ਜੀ?
ਇਹ ਦੁੱਧ ਕੜੀ ਤੋਂ ਪਤਾ ਲੱਗ ਜਾਂਦਾ ਜਿਹਦੇ ਰੰਗ ਤੋਂ ਪਤਾ ਲੱਗ ਜਾਂਦਾ ਚਾਟੀ ਦੀ ਲੱਸੀ ਕਿਹੜੀ ਹੈ ਜੀ।
ਕਿਉਂਕਿ ਬਹੁਤ ਸਾਰੀਆਂ ਜਗ੍ਹਾ ਤੇ ਚਾਟੀ ਲੱਸੀ ਮਿਲ ਜਾਂਦੀ ਲੋਕਾਂ ਨੂੰ।
ਗਾਹਕ ਆਉਂਦੇ ਨੇ, ਤੁਸੀਂ ਗਾਹਕਾਂ ਨੂੰ ਪੁੱਛੋ ਜੀ ਮਤਲਬ ਕਿੱਥੇ ਓਰੀਜਨਲ ਮਿਲਦੀ ਹੈ, ਉਹ ਦੱਸਣਗੇ ਤੁਹਾਨੂੰ ਓਰੀਜਨਲ ਕਿੱਥੇ ਮਿਲਦੀ ਹੈ, ਡੁਪਲੀਕੇਟ ਕਿੱਥੇ ਮਿਲਦੀ ਹੈ। ਹਾਂਜੀ, ਫਾਇਦੇ ਹੀ ਫਾਇਦੇ ਜੀ, ਫਾਇਦੇ ਹਜ਼ਾਰ।
ਇਹਦੇ ਮਤਲਬ ਫਾਇਦੇ ਹੀ ਫਾਇਦੇ ਹੈਗੇ। ਗੁਣਕਾਰੀ ਕਹਿੰਦੀ ਵੀ ਗੁਣ ਗੁਣਾਂ ਦੀ ਖਾਣ ਆ।
ਵੇਖੋ, ਭਗਤ ਪੂਰਨ ਸਿੰਘ ਹੋਣਾ ਨੇ ਚਾਟੀ ਦੀ ਲੱਸੀ ਦਾ ਡੇਢ ਸੌ ਗੁਣ ਲਿਖਿਆ ਜੀ। ਆ ਸਾਡੇ ਕੋਲ ਲਿਟਰੇਚਰ ਲੱਗਾ ਜੀ, ਡੇਢ ਡੇਢ ਸੌ ਬੈਨੀਫਿਟ ਲਿਖਿਆ ਜੀ ਵੀ ਅਸੀਂ ਜੇ ਸਰੀਰ ਨੂੰ ਧੋ ਲੈਂਦੇ ਹਾਂ ਕੀ ਬੈਨੀਫਿਟ ਮਿਲਦੇ ਨੇ, ਜੇ ਅੱਖਾਂ ਤੇ ਬੰਨ੍ਹ ਲੈਂਦੇ ਕੀ ਬੈਨੀਫਿਟ ਮਿਲਦੇ ਨੇ, ਜੇ ਪੀਣੇ ਨੇ ਤੇ ਕੀ ਬੈਨੀਫਿਟ ਮਿਲਦੇ ਨੇ ਜੀ।
ਡੇਢ ਸੌ ਗੁਣ। ਤੇ ਫਿਰ ਲੋਕੀ ਫਿਰ ਆਉਂਦੇ ਨੇ ਗਰਮੀਆਂ 'ਚ ਬਹੁਤ ਜ਼ਿਆਦਾ।
ਦੂਰੋਂ ਦੂਰੋਂ ਚੱਲ ਕੇ ਆਉਂਦੇ ਜੀ, ਜਲੰਧਰ, ਲੁਧਿਆਣਾ, ਦਿੱਲੀ, ਅੰਮ੍ਰਿਤਸਰ, ਪੂਰਾ ਪਿੰਡਾਂ ਤੋਂ ਲੈ ਕੇ ਪਿੰਡਾਂ ਵਾਲੇ ਲੋਕ ਸ਼ਹਿਰ 'ਚ ਲੈਣ ਆਉਂਦੇ ਨੇ ਜੀ ਸਾਡੇ।
ਬਿਲਕੁਲ, ਗੁਣਾਂ ਦੀ ਖਾਣ ਚਾਟੀ ਦੀ ਲੱਸੀ ਔਰ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਨੇ ਇੱਥੇ ਸ਼ਹਿਰ 'ਚ ਪਹੁੰਚਦੇ ਨੇ ਚਾਟੀ ਦੀ ਲੱਸੀ ਪੀਣ ਵਾਸਤੇ, ਕਿਉਂਕਿ ਇਸ ਦੇ ਬਹੁਤ ਜ਼ਿਆਦਾ ਫਾਇਦੇ ਨੇ। ਖਾਸ ਕਰਕੇ ਗਰਮੀ ਦੇ ਮੌਸਮ ਵਿੱਚ ਜੇਕਰ ਤੁਸੀਂ ਗਰਮੀ ਦੇ ਲੂ ਦੇ ਥਪੇੜਿਆਂ ਤੋਂ ਬਚਣਾ ਹੈ, ਜਿਗਰ ਦੀ ਗਰਮੀ ਤੋਂ ਬਚਣਾ ਹੈ, ਪੀਲੀਏ ਤੋਂ ਬਚਣਾ ਹੈ, ਬਹੁਤ ਸਾਰੀ ਗੁਣਕਾਰੀ ਚੀਜ਼ਾਂ ਨੇ ਇਸ ਵਿੱਚ, ਬਹੁਤ ਸਾਰੇ ਗੁਣਕਾਰੀ ਤੱਤ ਨੇ। ਇਸ ਕਰਕੇ ਜਦੋਂ ਵੀ ਜ਼ਿਆਦਾ ਗਰਮੀ ਪੈਂਦੀ ਹੈ ਤਾਂ ਲੋਕ ਚਾਟੀ ਦੀ ਲੱਸੀ ਨੂੰ ਪੀਣ ਨੂੰ ਤਰਜੀਹ ਦਿੰਦੇ ਨੇ, ਕਿਉਂਕਿ ਜੇਕਰ ਤੁਸੀਂ ਵੀ ਲੂ ਦੇ ਥਪੇੜਿਆਂ ਤੋਂ ਬਚਣਾ ਹੈ, ਡੀਹਾਈਡਰੇਸ਼ਨ ਤੋਂ ਬਚਣਾ ਹੈ, ਤਾਂ ਤੁਹਾਨੂੰ ਅ, ਜੇਕਰ ਸੜਕਾਂ ਤੇ ਆਉਣਾ ਪੈਂਦਾ ਹੈ ਜ਼ਰੂਰੀ ਕੰਮ ਨਿਪਟਾਉਣ ਵਾਸਤੇ, ਤਾਂ ਤੁਹਾਨੂੰ ਅ, ਚਾਟੀ ਦੀ ਲੱਸੀ ਜਿਹੜੀ ਕਿ ਉਹ ਪੀਣੀ ਪੈਂਦੀ ਹੈ। ਇਸ ਕਰਕੇ ਲੋਕ ਜਿਹੜੇ ਨੇ ਬਹੁਤ ਵੱਡੀ ਗਿਣਤੀ ਵਿੱਚ ਚਾਟੀ ਦੀ ਲੱਸੀ ਪੀਣ ਵਾਸਤੇ ਇੱਥੇ ਪਹੁੰਚਦੇ ਹੋਏ ਵਿਖਾਈ ਦੇ ਰਹੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।